ਲੈ, ਸਾਗ ਵੀ ਬਸ ਬਣਿਆ ਵਰਗਾ ਗਾ। ਰੋਜ਼ ਦੀ ਰੋਜ਼ ਸਬਜ਼ੀਆਂ ਤਾਂ ਲੈਤੀਆਂ ਨਹੀਂ ਜਾਂਦੀਆਂ। ਇਹ ਤਾਂ ਚੱਲ ਮੁਫਤ ਮਿਲਦਾ ਗਾ ਖੇਤਾਂ ਚੋਂ, ਕੋਈ ਖਰਚਾ ਨਹੀਂ ਪੱਠਾ ਨਹੀਂ ਇੱਥੇ। ਚੱਲ ਇਹ ਤਾਂ ਹੁਣ ਬਣ ਜੂਗਾ, ਬੈਠ ਜਾਂਦੀ ਆ ਦਸ ਮਿੰਟ ਜਾ ਕੇ। ਹਾਏ ਹਾਏ ਰੱਬਾ, ਕਿਹੜੇ ਕਰਮਾਂ ਦੀ ਸਜ਼ਾ ਦਿੱਤੀ ਐ ਤੈਂ। ਜਾਂ ਤਾਂ ਗਰੀਬੀ ਨਾ ਦਿਆ ਕਰ ਜਾਂ ਫਿਰ ਜਨਮ ਹੀ ਨਾ ਦਿਆ ਕਰ। ਗਰੀਬ ਦੀ ਵੀ ਕਾਹਦੀ ਜ਼ਿੰਦਗੀ ਆ। ਜੇ ਚਾਹ ਲਿਆਂਦੀ ਤਾਂ ਗੁੜ ਮੁੱਕ ਗਿਆ, ਜੇ ਗੁੜ ਲਿਆਂਦਾ ਦੁੱਧ ਮੁੱਕ ਗਿਆ, ਜੇ ਦੁੱਧ ਮੰਗ ਕੇ ਲਿਆਈ ਤਾਂ ਬਾਲਣ ਮੁੱਕ ਗਿਆ। ਇੱਕ ਚੀਜ਼ ਲਿਆਉਂਦੇ ਆ, ਦੂਜੀ ਮੁੱਕ ਜਾਂਦੀ ਆ। ਗਰੀਬ ਦੀ ਵੀ ਕਾਹਦੀ ਜ਼ਿੰਦਗੀ ਆ, ਸਾਰੀ ਉਮਰ ਘੱਟਾ ਢੋਣਾ ਹੀ ਆ, ਕਦੇ ਕੁਛ ਮੁੱਕ ਗਿਆ, ਕਦੇ ਕੁਛ ਮੁੱਕ ਗਿਆ। ਰੱਬ ਦੇ ਰੰਗ ਵੀ ਨਿਆਰੇ ਆ, ਜਿਹਨੂੰ ਦੇ ਦਿੰਦਾ ਇੰਨਾ ਦੇ ਦਿੰਦਾ, ਗਿਣਿਆ ਮਿਣਿਆ ਨਹੀਂ ਜਾਂਦਾ, ਸਮਝਦਾ ਨਹੀਂ ਅਗਲੇ ਤੋਂ। ਜਿਹਨੂੰ ਨਹੀਂ ਦਿੰਦਾ ਉਹਨੂੰ ਫੂਹੀ ਫੂਹੀ ਕਰਕੇ ਵੀ ਆਥਣ ਦੀ ਰੋਟੀ ਨਸੀਬ ਨਹੀਂ ਹੁੰਦੀ। ਰੱਬਾ, ਜਾਂ ਤਾਂ ਮੈਨੂੰ ਜਨਮ ਹੀ ਨਾ ਦਿੰਦਾ, ਜੇ ਜਨਮ ਦਿੱਤਾ ਸੀ ਤਾਂ ਮੇਰੀ ਕਿਸਮਤ ਚੰਗੀ ਲਿਖਦਾ। ਪਹਿਲਾਂ ਹੁਣ ਤੱਕ ਲੋਕਾਂ ਦੇ ਕੱਪੜੇ, ਪੁਰਾਣੇ ਕੱਪੜੇ ਪਾ ਪਾ ਕੇ ਗੁਜ਼ਾਰਾ ਕੀਤਾ, ਹੁਣ ਲੋਕਾਂ ਦੇ ਕੱਪੜੇ ਸਿਉਂ ਸਿਉਂ ਕੇ। ਮੇਰਾ ਤਾਂ ਸਾਰੀ ਉਮਰ ਆਈਂ ਰਹੂ। ਜੇ ਮੇਰੀ ਕਿਸਮਤ 'ਚ ਦੁੱਖ ਹੀ ਲਿਖਣੇ ਸੀ, ਕਿਸਮਤ ਮਾੜੀ ਲਿਖਣੀ ਸੀ, ਤਾਂ ਘੱਟੋ ਘੱਟ ਮੇਰੀ ਉਮਰ ਛੋਟੀ ਲਿਖ ਦਿੰਦਾ, ਮੈਂ ਇੰਨੇ ਧੱਕੇ ਤਾਂ ਨਾ ਖਾਂਦੀ। ਵੀ ਕੋਈ ਭੇਤ ਨਹੀਂ। ਲੈ ਗੁਆਂਢੀਆਂ ਨਾਲ ਕੰਧ ਨਾਲ ਕੰਧ ਸਾਂਝੀ ਆ, ਮੈਨੂੰ ਕੱਪੜਾ ਪਾਉਣ ਨੂੰ ਨਹੀਂ ਮਿਲਦਾ ਤੇ ਗੁਆਂਢਣ ਕੋਲੇ ਰੱਖਣ ਨੂੰ ਥਾਂ ਨਹੀਂ। ਜਦੋਂ ਕਿਸਮਤ ਲਿਖਣੀ ਲੱਗਿਆ ਸੀ ਤਾਂ ਥੋੜੀ ਮੋਟੀ ਅੱਖਰ ਉਹਦੀ ਕਿਸਮਤ ਚੋਂ ਮੇਰੀ ਕਿਸਮਤ 'ਚ ਪਾ ਦਿੰਦਾ, ਵਧੀਆ ਖਾ ਹੰਢਾ ਲੈਂਦੀ। ਮੇਰੀ ਕਿਸਮਤ ਲਿਖਣ ਵੇਲੇ ਕਿਹੜੀ ਤੇਰੇ ਕੋਲ ਐਡੀ ਕੱਚੀ ਪੈਨਸਲ ਆ ਗਈ ਜਿਹੜੇ ਮੇਰੇ ਲੇਖ ਇੰਨੇ ਮਾੜੇ ਲਿਖਤੇ ਤੈਂ। ਮੇਰੀ ਤਾਂ ਸਾਰੀ ਉਮਰ ਘੱਟਾ ਛਾਣਦੀ ਦੀ ਵੀ ਲੰਘ ਜੂ। ਲੈ ਮਨਾ, ਕਿਉਂ ਰੱਬ ਨੂੰ ਦੋਸ਼ ਦਿੱਤਾ? ਇੰਨੇ ਜਿਹੜੇ ਸੂਟ ਪਏ ਨੇ ਸਿਉਣ ਵਾਲੇ, ਉਹ ਸਿਉਂ ਲੈਣੀ ਆ, ਅਗਲੀ ਲੈਣ ਆ ਜੂਗੀ ਫਿਰ। ਲੈ ਪਸ਼ੂ ਵੀ ਬੰਨ ਤੇ, ਪੰਮੀ ਕੋਲੇ ਗੇੜਾ ਦੇ ਕੇ ਆਉਣੀ ਆ, ਸੂਟ ਸਾਟ ਲਿਆਈ ਹੋਣੀ ਨਾ ਮਾਂ, ਉਹ ਦੇਖ ਕੇ ਆਉਣੀ ਆ।
ਕਿਵੇਂ ਭੈਣੇ?
ਠੀਕ ਆ, ਤੂੰ ਦੱਸ ਕਿਵੇਂ ਆ? ਦੌਣਾ ਤੇ ਕਾਹਨੂੰ ਬਹਿ ਗਈ ਤੂੰ? ਆ ਕੁਰਸੀ ਤੇ ਬਹਿ ਜਾ ਇੱਧਰ।
ਨਾ ਤੂੰ ਬਹਿ ਜਾ ਭੈਣੇ ਕੁਰਸੀ ਤੇ, ਤਾਂ ਸਾਨੂੰ ਕਿੱਥੇ ਸੌਂਦੀਆਂ ਨੇ ਕੁਰਸੀਆਂ।
ਲੈ, ਸੌਣ ਵਾਲੀ ਕੀ ਗੱਲ ਆ? ਮੰਜੇ ਨਾਲੋਂ ਤਾਂ ਕੁਰਸੀ ਤੇ ਬੈਠਣਾ ਸੌਖੀ ਆ ਪ੍ਰੀਤੀ, ਤੂੰ ਇੱਧਰ ਬਹਿ ਜਾ।
ਨਾ ਭੈਣੇ, ਜੋ ਸਾਡੇ ਕੁਰਸੀਆਂ ਹੈ ਹੀ ਨਹੀਂ ਤੇ ਸਾਨੂੰ ਪਤਾ ਅਸੀਂ ਲਿਆ ਨਹੀਂ ਸਕਦੇ, ਫਿਰ ਮੈਂ ਕੁਰਸੀਆਂ ਦਾ ਸੁਭਾਅ ਕਿਉਂ ਪਾਵਾਂ?
ਪ੍ਰੀਤੀ, ਸੁਭਾਅ ਵਾਲੀ ਕੀ ਗੱਲ ਆ? ਮੈਂ ਤਾਂ ਤੈਨੂੰ ਇੱਜ਼ਤ ਦਿੱਤੀ ਆ ਵੀ ਆ ਕੁਰਸੀ ਤੇ ਬਹਿ ਜਾ, ਵੀ ਪਾਨਾ ਤੇ ਕਾਹਨੂੰ ਬੈਠੀ ਐ ਤੂੰ।
ਐਂ ਤਾਂ ਭੈਣੇ ਮੈਨੂੰ ਪਤਾ ਹੈ ਵੀ ਤੂੰ ਮੇਰੀ ਇੱਜ਼ਤ ਕਰਦੀ ਆ, ਮੈਨੂੰ ਤਾਂ ਹੀ ਕੁਰਸੀ ਤੇ ਬਿਠਾਉਣੀ ਆ, ਨਹੀਂ ਤਾਂ ਸਾਰਾ ਬੀਹੀ ਵਿਹੜਾ ਹੀ ਵੱਸਦਾ ਗਾ। ਮੈਂ ਉਹਨਾਂ ਦੇ ਨਾਲ ਵਗ ਗਈ, ਜੇ ਤੂੰ ਮੈਨੂੰ ਇੱਜ਼ਤ ਦਿੰਨੀ ਆ ਤਾਂ ਮੈਂ ਤੁਹਾਡੇ ਆਉਣੀ ਆ। ਗੱਲ ਕੁਰਸੀ ਤੇ ਬੈਠਣ ਦੀ ਨਹੀਂ ਹੈਗੀ, ਨਾਲੇ ਜੇ ਮੈਂ ਕੁਰਸੀ ਤੇ ਬੈਠ ਗਈ ਮੈਨੂੰ ਸੁਭਾਅ ਬਣੂਗਾ, ਫਿਰ ਮੇਰਾ ਜੀ ਕਰੂ ਵੀ ਘਰੇ ਵੀ ਸਾਡੇ ਵੀ ਕੁਰਸੀ ਹੋਵੇ। ਨਾਲੇ ਤੈਨੂੰ ਸਾਡੀ ਕਬੀਲਦਾਰੀ ਦਾ ਤਾਂ ਪਤਾ ਹੀ ਆ, ਕਦੇ ਸਾਰਾ ਦਿਨ ਮਿਹਨਤ ਕਰਕੇ ਤਿੰਨ ਸੌ ਰੁਪਇਆ ਪੱਲੇ ਪੈਂਦਾ ਦਿਹਾੜੀ ਦਾ, ਉਹ ਵੀ ਕਦੇ ਦਿਹਾੜੀ ਲੱਗ ਗਈ ਕਦੇ ਨਾ ਲੱਗ ਗਈ। ਉਹ ਵਿਚਾਰਾ ਮੈਨੂੰ ਕਿੱਥੋਂ ਕੁਰਸੀਆਂ ਲਿਆ ਕੇ ਦੇਊਗਾ? ਨਾਲੇ ਨਾਲੇ ਉਹ ਤਿੰਨ ਸੌ ਚੋਂ ਮੈਨੂੰ ਕੁਰਸੀਆਂ ਲਿਆ ਕੇ ਦੇਵੇ ਕਿ ਘਰ ਦਾ ਚਾਹ ਗੁੜ ਪੂਰਾ ਕਰੇ, ਬਾਕੀ ਜਵਾਕਾਂ ਦਾ ਕੱਪੜਾ ਲੀੜਾ ਹੋ ਜਾਂਦਾ ਗਾ, ਉਹਨਾਂ ਦੀਆਂ ਵਰਦੀਆਂ ਲਿਆਉਣ ਵਾਲੀਆਂ ਪਈਆਂ ਨੇ ਹਾਲੇ। ਵਾਧੂ ਕੱਪੜੇ ਛੱਡ, ਨਾਲੇ ਸਾਥੋਂ ਤਾਂ ਵਰਦੀਆਂ ਹੀ ਨਹੀਂ ਆਉਂਦੀਆਂ ਪੂਰੀਆਂ। ਤੇ ਉਹ ਜਦੋਂ ਵੱਡੇ ਦੇ ਉੱਚੀ ਹੋ ਜਾਂਦੀ ਹੈ ਵਰਦੀ, ਉਹੀ ਛੋਟੇ ਦੇ ਪਾ ਦਿੰਨੇ ਆ, ਉਸੇ ਤੇ ਕਦੇ ਕਿਸੇ ਤੇ ਟਾਂਕਾ ਲਾਤਾ, ਕਦੇ ਕਿਸੇ ਤੇ ਤੋਪਾ ਲਾਤਾ, ਐਨ ਬੇੜਾ ਪੂਰਾ ਕਰ ਦਿਆਂਗੇ। ਐਸ਼ ਤਾਂ ਭੈਣੇ ਤੇਰੇ ਕਰਮਾਂ 'ਚ ਐ, ਤੂੰ ਤਾਂ ਘਰੇ ਵੀ ਕਿੰਨਾ ਸੋਹਣਾ ਸੂਟ ਪਾਈ ਫਿਰਦੀ ਆ, ਤੂੰ ਤਾਂ ਚੜ੍ਹਦੇ ਤੋਂ ਚੜ੍ਹਦਾ ਪਾਉਣੀ ਆ। ਆ ਮੈਂ ਦੇਖ ਲੈ, ਇਹੀ ਘਰੇ ਪਾਉਣਾ, ਇਹੀ ਆਉਣ ਜਾਣ 'ਚ ਪਾਉਣਾ। ਨਾਲੇ ਜਿਹੋ ਜਿਹਾ ਸੂਟ ਤੂੰ ਘਰੇ ਪਾਈ ਬੈਠੀ ਆ, ਮੈਨੂੰ ਤਾਂ ਇਹੋ ਜਿਹਾ ਵਿਆਹ ਸ਼ਾਦੀ 'ਚ ਵੀ ਨਹੀਂ ਜੁੜਦਾ ਹੈਗਾ ਵੀ ਮੈਂ ਵਿਆਹ ਸ਼ਾਦੀ 'ਚ ਹੀ ਪਾ ਲੂੰ ਇਹੋ ਜਿਹਾ।
ਕੱਪੜਿਆਂ ਨਾਲ ਨਹੀਂ ਐਸ਼ ਹੁੰਦੀ ਪ੍ਰੀਤੀ, ਜਿਹੜਾ ਕੁਛ ਰੱਬ ਨੇ ਤੈਨੂੰ ਦਿੱਤਾ ਉਹ ਮੇਰੇ ਕੋਲੇ ਨਹੀਂ ਹੈਗਾ, ਜਿਹੜਾ ਮੇਰੇ ਕੋਲੇ ਆ ਉਹ ਤੇਰੇ ਕੋਲੇ ਨਹੀਂ ਹੈਗਾ। ਪ੍ਰੀਤੀ, ਤੈਨੂੰ ਮੇਰੇ ਸੋਹਣੇ ਸੋਹਣੇ ਸੂਟ ਹੀ ਦਿਖਦੇ ਨੇ, ਮੇਰੇ ਦਿਲ ਦਾ ਦਰਦ ਨਹੀਂ ਦਿਖਦਾ ਤੈਨੂੰ।
ਤੈਨੂੰ ਕਾਹਦਾ ਦੁੱਖ? ਖਾਣ ਦੀ ਕਮੀ ਸੋਡੇ ਨਹੀਂ, ਪਹਿਨਣ ਦੀ ਕਮੀ ਸੋਡੇ ਨਹੀਂ, ਫੇਰ ਕਾਹਦਾ ਦੁੱਖ ਹੈ ਤੈਨੂੰ? ਜਿਹੜੀ ਚੀਜ਼ ਨੂੰ ਜੀ ਕਰਦਾ ਤੂੰ ਉਹਦੀ ਜਾ ਕੇ ਲੈ ਆਉਣੀ ਆ। ਪੁੱਛ ਕੇ ਦੇਖ ਸਾਨੂੰ, ਜਿਹਨੂੰ ਦੋ ਵੇਲੇ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਕਦੇ ਕਦੇ ਤਾਂ ਗੁੜ ਦੀ ਡਲੀ ਖਾ ਕੇ ਸਾਰਨਾ ਪੈਂਦਾ।
ਉਹੀ ਗੱਲ ਆ ਗਈ ਪ੍ਰੀਤੀ, ਮੈਂ ਤੈਨੂੰ ਵਾਰੀ-ਵਾਰੀ ਕਹੀ ਜਾਂਦੀ ਆ ਵੀ ਖਾਣ ਪੀਣ ਨਾਲ ਜਾਂ ਪਹਿਨਣ ਨਾਲ ਨਹੀਂ ਖੁਸ਼ੀਆਂ ਮਿਲਦੀਆਂ।
ਲੈ ਜਿੰਨਾ ਰੱਬ ਨੇ ਸੋਨੂੰ ਦਿੱਤਾ ਹੈ, ਜੇ ਕਿਤੇ ਸਾਨੂੰ ਦਿੱਤਾ ਹੁੰਦਾ ਮੈਂ ਤਾਂ ਨੱਚਦੀ ਫਿਰਦੀ।
ਐਵੇਂ ਹੀ ਲੱਗਦਾ ਪ੍ਰੀਤੀ, ਦੂਜੇ ਦੀ ਥਾਲੀ 'ਚ ਹੀ ਲੱਡੂ ਵੱਡਾ ਲੱਗਦਾ ਹੁੰਦਾ।
ਸਾਰਾ ਕੁਝ ਹੋਣ ਦੇ ਬਾਵਜੂਦ ਵੀ ਪ੍ਰੀਤੀ, ਸਾਰਾ ਦਿਨ ਦਿਮਾਗ ਤੇ ਟੈਨਸ਼ਨ ਚੱਲੀ ਜਾਂਦੀ ਰਹਿੰਦੀ ਹੈ। ਕਦੇ ਵਿਹਲੀ ਹੋਈ ਤੈਨੂੰ ਮੈਂ ਫੇਰ ਦੱਸੂ ਸਾਰੀ ਕਹਾਣੀ।
ਕਹਾਣੀ ਕਾਹਦੀ? ਫਿਰ ਕਹੇ ਤੋਂ ਤਾਂ ਗੁੱਸਾ ਕਰੇਂਗੀ ਤੂੰ। ਤੂੰ ਤਾਂ ਮੈਨੂੰ ਲੱਗਦਾ ਤੇਰਾ ਤਾਂ ਉਹ ਕੰਮ ਆ, ਕਹਿੰਦੇ ਹੁੰਦੇ ਨੇ ਖਾਂਦੀ ਪੀਂਦੀ ਤੜਕਾਉਣੀ ਆ ਤੂੰ ਤਾਂ।
ਖਾਂਦੀ ਪੀਂਦੀ ਕੀ ਦੜਕਾਉਣੀ ਆ, ਮੈਨੂੰ ਪਤਾ ਮੇਰੇ ਨਾਲ ਮੇਰੇ ਨਾਲ ਕੀ ਬਣਦੀਆਂ ਨੇਗੀਆਂ। ਕੌਣ ਜਾਣੇ ਪ੍ਰੀਤੀ ਬਗਾਨਾ ਦੁੱਖ। ਕਦੇ ਟਾਈਮ ਆਇਆ ਤੈਨੂੰ ਮੈਂ ਦੱਸੂਗੀ ਵੀ ਮੇਰੇ ਦਿਲ 'ਚ ਕੀ ਕੀ ਗੱਲਾਂ ਨੇ, ਕਿੰਨੇ ਕਿੰਨੇ ਦੁੱਖ ਲੁਕੋਈ ਬੈਠੀ ਆਂ। ਉੱਪਰੋਂ ਤੈਨੂੰ ਮੈਂ ਖੁਸ਼ ਲੱਗਦੀ ਆਂ ਵੀ ਮੈਂ ਖੁਸ਼ ਆਂ।
ਲੈ ਜੇ ਤੂੰ ਵੀ ਦੁਖੀ ਆ ਤਾਂ ਇਹੋ ਜਿਹਾ ਦੁਖੀ ਤਾਂ ਹਰ ਇੱਕ ਕੋਈ ਹੋਵੇ। ਮੈਂ ਕਹਿੰਦੀ ਆ ਲੈ ਜਿਹੜਾ ਦੁੱਖ ਤੈਨੂੰ ਆ, ਉਹ ਦੁੱਖ ਮੈਨੂੰ ਮਿਲ ਜੇ। ਜਿੰਨਾ ਰੱਬ ਨੇ ਤੈਨੂੰ ਦਿੱਤਾ ਹੈ, ਜੇ ਕਿਤੇ ਇੰਨਾ ਮੈਨੂੰ ਦਿੱਤਾ ਹੁੰਦਾ ਫੇਰ ਦੇਖਾਂ ਮੇਰੇ ਲਵੇ ਵੀ ਲੱਗ ਕੇ ਦਿਖਾ ਜਾਂਦਾ ਦੁੱਖ। ਤੂੰ ਕਹਿੰਦੀ ਆ ਮੈਨੂੰ ਦੁੱਖ ਹੈ।
ਲੈ ਚੱਲ ਛੱਡ ਪ੍ਰੀਤੀ, ਇਹਦਾ ਗੱਲਾਂ ਕਦੇ ਫੇਰ ਕਰਾਂਗੇ ਆਪਾਂ ਵਿਹਲੇ ਟਾਈਮ 'ਚ। ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਦਿਲ ਦੀ ਤਾਂ ਇਹ ਸਾਫ਼ ਹੈ, ਗੱਲ ਵੀ ਨੀ ਮੈਥੋਂ ਕੋਈ ਲੁਕਾਉਂਦੀ। ਇੰਨਾ ਇਹਨਾਂ ਦੇ ਪੈਸਾ ਟਕਾ ਹੈ, ਫੇਰ ਵੀ ਇਹ ਕਹਿੰਦੀ ਮੈਨੂੰ ਦੁੱਖ ਹੈ। ਇਹੋ ਜਿਹਾ ਇਹਨੂੰ ਕਾਹਦਾ ਦੁੱਖ ਹੋਇਆ?
ਲੈ ਪੀ ਲੈ ਪ੍ਰੀਤੀ ਚਾਹ, ਨਾਲ ਬਿਸਕੁਟ ਖਾ ਲੈ। ਹਾਂ ਲੈ ਲੈ ਪ੍ਰੀਤੀ, ਬਿਸਕੁਟ ਖਾ ਲੈ ਨਾਲ।
ਲੈ ਸੋਡੇ ਤਾਂ ਬਿਸਕੁਟ ਐਂ ਪਏ ਰਹਿੰਦੇ ਨੇ ਆਮ, ਸਾਡੇ ਤਾਂ ਕਦੇ ਕਦੇ ਤਾਂ ਰਿਸ਼ਤੇਦਾਰ ਵੀ ਕੋਈ ਨਾ ਕੋਈ ਐਂ ਮੁੜ ਜਾਂਦਾ ਗਾ, ਉਹਦੇ ਵੀ ਨੀ ਲਿਆਂਦੇ ਜਾਂਦੇ।
ਛੱਡ ਪ੍ਰੀਤੀ ਇਹਨਾਂ ਗੱਲਾਂ ਨੂੰ, ਹੋਰ ਸੁਣਾ ਕੋਈ ਪਿੰਡ ਦੀ ਗੱਲਬਾਤ।
ਹੋਰ ਤਾਂ ਕੀ ਸੁਣਾਵਾਂ, ਮੈਂ ਤਾਂ ਉਹੀ ਆ ਗਈ ਸੀ ਬੈਠੀ, ਬੇਲੀ ਦਾ ਜੀ ਨੀ ਲੱਗਿਆ। ਮੈਂ ਕਿਹਾ ਚੱਲ ਪੰਮੀ ਕੋਲੇ ਗੇੜਾ ਕੱਢਿਆ ਮੈਂ।
ਅੱਛਾ, ਚੱਲ ਵਧੀਆ ਕੀਤਾ, ਨਾਲ ਮੇਰਾ ਜੀ ਲੱਗ ਗਿਆ।
ਮੈਂ ਤਾਂ ਕਿਸੇ ਦੇ ਕੱਪੜੇ ਦੇਣੇ ਨੇ, ਉਹ ਸਿਆਉਣੀ ਆ ਜਾ ਕੇ।
ਅੱਛਾ।
ਅਗਲੀ ਫਿਰ ਮੁੜ ਕੇ ਕਿੱਥੋਂ ਫੜਾਊਗੀ ਜਦੋਂ ਅਗਲੀ ਦੇ ਟਾਈਮ ਤੇ ਨਾ ਦਿੱਤੇ ਮੈਂ ਬਣਾ ਕੇ।
ਹਾਂ, ਇਹ ਵੀ ਸਹੀ ਹੈ ਤੇਰੀ ਗੱਲ।
ਲੈ ਮੈਂ ਤਾਂ ਜਾਨੀ ਆ।
ਸੱਚ ਆ ਜਵਾਕਾਂ ਨੂੰ ਲੈ ਜੀ, ਲੈ ਪ੍ਰੀਤੀ, ਖਾ ਲੈਣਗੇ ਜਵਾਕ। ਲੈ ਇਹਨੂੰ ਤਾਂ ਐਵੇਂ ਆ ਵੀ ਮੈਂ ਪਤਾ ਨਹੀਂ ਕਿੰਨੀ ਕੁ ਖੁਸ਼ ਆ, ਕੱਪੜਾ ਲੀੜਾ ਦੇਖ ਲਿਆ, ਘਰ-ਬਾਰ ਦੇਖ ਲਿਆ, ਪੈਸਾ ਦਿਖਦਾ ਵੀ ਇਹਨਾਂ ਦੇ ਇੰਨਾ ਪੈਸਾ। ਮੇਰੇ ਢਿੱਡ 'ਚ ਪਤਾ ਕਿੰਨੇ ਦੁੱਖ ਨੇ। ਬੰਦਾ ਮੇਰਾ ਨੀ ਕੰਮ ਦਾ, ਨਸ਼ੇ ਕਰਦਾ, ਉੱਧਰ ਵਗ ਗਿਆ ਉੱਧਰ ਵਗ ਗਿਆ, ਕਦੇ ਟਾਈਮ ਤੇ ਕਿਸੇ ਦੁੱਖ ਸੁੱਖ 'ਚ ਨਹੀਂ ਲੈ ਕੇ ਜਾਂਦਾ, ਆਪ ਨੂੰ ਫਿਰਨਾ ਪੈਂਦਾ ਇੰਨਾ ਕੁਛ ਹੋਣ ਦੇ ਬਾਵਜੂਦ ਵੀ। ਕਦੇ ਉਹ ਬੱਸ ਚੜ੍ਹ ਜਾਣੀ ਹੈ, ਕਦੇ ਉਹ ਬੱਸ ਚੜ੍ਹ ਜਾਣੀ ਹੈ।
ਮੈਂ ਤਾਂ ਕਿਸੇ ਨੂੰ ਚਾਹ ਕੇ ਵੀ ਨਹੀਂ ਦੁੱਖ ਦੱਸ ਸਕਦੀ ਵੀ ਮੈਂ ਕਿੰਨੀ ਦੁਖੀ ਆ। ਚੱਲ ਮਣਾ, ਕੀ ਦੁਖੀ ਹੋਣਾ, ਜਿਹੜੇ ਕੰਮ ਰਹਿੰਦੇ ਨੇ ਉਹ ਕਰ ਲਾ।
ਬਿਨਾਂ ਜਾਨ ਨਿਕਲ ਹੀ ਜਾਂਦੀ ਆ, ਅੱਜ ਤਾਂ ਚਾਹ ਵੀ ਨਹੀਂ ਪੀਤੀ। ਜਿਹੜਾ ਘੁੱਟ ਦੁੱਧ ਹੈਗਾ ਸੀ ਉਹ ਜਵਾਕਾਂ ਨੂੰ ਕਰਕੇ ਪਿਆ ਸੀ। ਚੱਲ ਪੰਮੀ ਕੋਲ ਹੀ ਦੇਖਦੀ ਆ, ਉਹਦੇ ਕੋਲੇ ਪੀ ਆਉਂਦੀ ਹਾਂ। ਚਾਹ ਤੋਂ ਬਿਨਾਂ ਤਾਂ ਉਹ ਮੁੜਨ ਨਹੀਂ ਦਿੰਦੀ, ਉਸੇ ਕੋਲ ਹੀ ਪੀ ਕੇ ਆਉਂਦੀ ਆ ਘੁੱਟ। ਇੱਧਰ ਬੈਠੀ ਆ ਪੰਮੀ?
ਹਾਂ ਆ ਜਾ ਪ੍ਰੀਤੀ, ਇੱਧਰ ਹੀ ਬੈਠੀ ਆ।
ਕਿਵੇਂ ਪੰਮੀ ਚੁੱਪ ਜੇ ਬੈਠੀ ਆ ਅੱਜ?
ਚੁੱਪ ਤਾਂ ਤੈਨੂੰ ਪਤਾ ਹੀ ਨਹੀਂ ਪ੍ਰੀਤੀ, ਕੀ ਕੀ ਦੁੱਖ ਨੇ ਮੇਰੀ ਜ਼ਿੰਦਗੀ 'ਚ, ਜਿੰਨੇ ਦੱਸਾਂ ਉਨੇ ਹੀ ਘੱਟ ਨੇ।
ਤੂੰ ਉਹਦੀ ਕਹਿ ਦਿੰਨੀ ਆ ਦੁੱਖ, ਤੈਨੂੰ ਦੁੱਖ ਹੈ ਕਾਹਦਾ? ਸਾਰਾ ਕੁਝ ਤਾਂ ਤੁਹਾਡੇ ਹੈਗਾ। ਉਹਦੀ ਕਹਿ ਦਿੰਨੀ ਆ, ਪਤਾ ਨੀ ਕਾਹਦੀ ਘਾਟ ਹੈ ਤੈਨੂੰ।
ਤੈਨੂੰ ਅੜੀਏ ਇਕੱਲਾ ਪੈਸੇ ਹੀ ਦਿਖਦਾ, ਪੈਸਾ ਹੋਣਾ ਜ਼ਰੂਰੀ ਨਹੀਂ ਹੈਗਾ, ਜ਼ਿੰਦਗੀ 'ਚ ਹੋਰ ਬਥੇਰੇ ਦੁੱਖ ਹੁੰਦੇ ਨੇਗੇ। ਹੁਣ ਤੈਨੂੰ ਕੀ ਕੀ ਦੱਸਾਂ ਮੈਂ।
ਤੇ ਮੈਂ ਤਾਂ ਇਹ ਸੁਣਿਆ ਵੀ ਜੇ ਪੈਸਾ ਹੋਵੇ ਤਾਂ ਕੁਛ ਮਰਜ਼ੀ ਖਰੀਦ ਲੈ, ਸਾਰੀਆਂ ਖੁਸ਼ੀਆਂ ਖਰੀਦੀਆਂ ਜਾ ਸਕਦੀਆਂ ਨੇ, ਫਿਰ ਤੂੰ ਕਿਉਂ ਨਹੀਂ ਖਰੀਦ ਸਕਦੀ? ਪੰਮੀ ਤੂੰ ਮੈਨੂੰ ਦੱਸ ਵੀ ਤੈਨੂੰ ਕੀ ਦੁੱਖ ਹੈ, ਕੀ ਪਤਾ ਮੇਰੇ ਕੋਲ ਇਹਦਾ ਹੱਲ ਹੋਵੇ।
ਜੇ ਪ੍ਰੀਤੀ ਤੂੰ ਹਟਦੀ ਹੀ ਨਹੀਂ ਹੁਣ, ਲੈ ਤੂੰ ਫਿਰ ਮੇਰੇ ਦੁੱਖਾਂ ਦੀ ਜ਼ਿੰਦਗੀ ਸੁਣ ਲਾ ਵੀ ਮੇਰੀ ਜ਼ਿੰਦਗੀ ਕਿਵੇਂ ਲੰਘਦੀ ਆ। ਆ ਮੇਰਾ ਪਤੀ ਆ ਜਿਹੜਾ ਸਾਰਾ ਦਿਨ ਸ਼ਰਾਬ ਨਾਲ ਰੱਜਿਆ ਰਹਿੰਦਾ, ਆਥਣੇ ਮੈਨੂੰ ਕੁੱਟਦਾ। ਬਸ ਇੱਕ ਮੈਂ ਲੋਕਾਂ ਨੂੰ ਐਂ ਦਿਖਦੀ ਆ ਵੀ ਮੈਂ ਚੰਗੀ ਭਲੀ ਆ, ਵਧੀਆ ਜਚੀ ਫਚੀ ਰਹਿਣੀ ਆ, ਪਰ ਮੇਰੇ ਦਿਲ 'ਚ ਦੁੱਖ ਬਥੇਰੇ ਨੇ। ਇੰਨਾ ਮੈਂ ਦਾਜ ਲੈ ਕੇ ਆਈ ਮੇਰੇ ਪੇਕਿਆਂ ਤੋਂ, ਰੋਜ਼ ਮੈਨੂੰ ਦਾਜ ਪਿੱਛੇ ਤੰਗ ਕਰਦਾ, ਕਦੇ ਮੇਰੀ ਚੈਨੀ ਖੋਹ ਕੇ ਲੈ ਗਿਆ, ਕਦੇ ਮੈਥੋਂ ਕੁਛ ਖੋਹ ਕੇ ਲੈ ਗਿਆ। ਮੇਰੇ ਜਿੰਨੇ ਤਾਂ ਦੁੱਖ ਕਿਸੇ ਨੂੰ ਲੱਗੀ ਨਹੀਂ ਹੋਣਗੇ। ਤੇਰਾ ਪਤੀ ਤਿੰਨ ਸੌ ਰੁਪਈਆ ਕਮਾਉਂਦਾ ਪ੍ਰੀਤੀ, ਪਰ ਐਂ ਤਾਂ ਨਹੀਂ ਹੈਗਾ ਵੀ ਤੈਨੂੰ ਰੋਜ਼ ਡੱਕ ਕੇ ਤੈਨੂੰ ਕੁੱਟਦਾ, ਤੈਨੂੰ ਮਾਰਦਾ ਜਾਂ ਕੋਈ ਤੇਰੀਆਂ ਚੀਜ਼ਾਂ ਚੱਕ ਕੇ ਲਿਜਾਂਦਾ ਘਰੋਂ। ਮੇਰੇ ਵਾਲਾ ਤਾਂ ਕਦੇ ਕੁਛ ਲੈ ਜਾਂਦਾ, ਕਦੇ ਕੁਛ ਚੱਕ ਕੇ ਲੈ ਜਾਂਦਾ। ਕਦੇ ਉਹਦੀ ਨਿਗਾਹ ਰੱਖਦੀ ਆਂ ਵੀ ਕਿਸੇ ਪਾਸੇ ਊਂ ਨਾ ਡਿੱਗ ਕਰ ਜੇ, ਸੱਟ ਨਾ ਖਾ ਲੇ, ਕਦੇ ਅਸੀਂ ਸਮਾਨ ਦੀ ਨਿਗਾਹ ਰੱਖਦੇ ਹਾਂ। ਕੀ ਕਰਨਗੇ ਮੇਰੇ ਆ ਤੈਨੂੰ ਪਾਏ ਸੂਟ, ਇਹ ਤਾਂ ਪਾਉਣੇ ਪੈਂਦੇ ਨੇ। ਉਹ ਪ੍ਰੀਤੀ ਨਸ਼ੇ 'ਚ ਤਾਂ ਪਿਆ, ਜੇ ਸਾਡੇ ਕੋਲੇ ਚਾਰ ਛਿੱਲੜ ਹੈਗੇ ਸੀ, ਜੇ ਸਾਡੇ ਕੋਲੇ ਨਾ ਹੁੰਦੇ ਚਾਰ ਪੈਸੇ ਤਾਂ ਆਪਦੀ ਚੰਗਾ ਕੋਈ ਕੰਮ ਤੇ ਜਾਂਦਾ, ਉਹੀ ਚਾਰ ਕਮਾਉਂਦਾ, ਉਹੀ ਖਾਂਦਾ। ਪੈਸੇ ਵੱਧ ਸੀਗੇ, ਸਾਂਭੇ ਗਏ ਨਹੀਂ, ਨਸ਼ੇ 'ਚ ਪੈ ਗਿਆ, ਨਸ਼ੇੜੀਆਂ ਨਾਲ ਰਲ ਗਿਆ।
ਮੈਂ ਤਾਂ ਐਵੇਂ ਹੀ ਕਹਿਣੀ ਆ ਪ੍ਰੀਤੀ, ਕਿਸੇ ਕੋਲੇ ਇੰਨੇ ਵਾਧੂ ਪੈਸੇ ਨਾ ਹੋਣ ਵੀ ਕੋਈ ਮੁੰਡਾ ਬੰਦਾ ਬੁਰੀ ਸੰਗਤ 'ਚ ਫਸ ਜੇ, ਆਪਦੇ ਘਰਦਿਆਂ ਨੂੰ ਤੰਗ ਕਰੇ। ਕੀ ਹੁੰਦੇ ਨੇ ਆਪਣੇ ਸ਼ੌਂਕ ਆਈ ਹੁੰਦੇ ਨੇ ਵੀ ਜੇ ਬੰਦਾ ਚੱਜ ਦਾ ਹੈ ਤਾਂ ਸਾਰਾ ਕੁਝ ਵਧੀਆ। ਤੇਰਾ ਬੰਦਾ ਤਾਂ ਚੱਜ ਦਾ ਹੈਗਾ। ਤੇਰੇ ਘਰ ਵਾਲਾ ਪ੍ਰੀਤੀ ਹੱਥ ਨੇ ਬਹਿ ਕੇ ਤੇਰੇ ਕੋਲੇ ਦੁੱਖ ਸੁੱਖ ਤਾਂ ਕਰਦਾ ਹੈ, ਸਾਰੀਆਂ ਕਬੀਲਦਾਰੀ ਨੇ ਗੱਲਾਂ ਕਰਦੇ ਹੋ। ਮੈਂ ਜਿਹੇ ਜੀ ਹੈਗੀ ਆ, ਐ ਨੀ ਪਤਾ ਉਹ ਰੋਟੀ ਵੀ ਨਾ ਖਾਵੇ, ਮੇਰੀ ਬਣੀ ਬਣਾਈ ਰੋਟੀ ਐਵੇਂ ਹੀ ਰਹਿ ਜੇ। ਰੋਜ਼ ਰੋ ਕੇ ਪੈਂਦੇ ਆ, ਐਂ ਲੰਘ ਜਾਂਦੀ ਆ ਸਾਰੀ ਰਾਤ ਰੋਂਦਿਆਂ ਦੀ ਟੈਨਸ਼ਨਾਂ ਨਾਲ।
ਹਾਂ ਪੰਮੀ, ਇਹ ਗੱਲ ਤਾਂ ਹੈਗੀ ਆ। ਮੇਰੇ ਘਰ ਵਾਲਾ ਭਾਵੇਂ ਚਾਰ ਪੈਸੇ ਘੱਟ ਹੀ ਲਿਆਉਂਦਾ ਗਾ, ਪਰ ਫੇਰ ਵੀ ਜਿੰਨਾ ਲਿਆਉਂਦਾ ਕਮਾ ਕੇ ਮੇਰੇ ਹੱਥ ਤੇ ਧਰਦਾ ਹੈ। ਇਕੱਠੇ ਬੈਠ ਕੇ ਅਸੀਂ ਰੋਟੀ ਖਾਂਦੇ ਆ, ਭਾਵੇਂ ਅਸੀਂ ਇੱਕ ਡੰਗ ਹੀ ਖਾਈਏ ਪਰ ਇਕੱਠੇ ਖਾਂਦੇ ਆ।
ਫਿਰ ਹੁਣ ਦੱਸ ਪ੍ਰੀਤੀ, ਤੂੰ ਖੁਸ਼ਕਿਸਮਤ ਹੈ ਕਿ ਮੈਂ ਆ? ਹੁਣ ਵੀ ਮੇਰਾ ਪ੍ਰੀਤੀ ਦਿਲ ਪੂਰਾ ਡਰਿਆ ਪਿਆ ਹੈ ਵੀ ਕਿਤੇ ਡਿੱਗਿਆ ਨਾ ਪਿਆ ਹੋਵੇ, ਕੋਈ ਚੀਜ਼ ਨਾ ਚੱਕ ਕੇ ਲੈ ਜੇ, ਪਤਾ ਨਹੀਂ ਕਿੱਥੇ ਰੁਲਦਾ ਹੋਊਗਾ ਨਸ਼ੇ ਕਰਕੇ। ਸਾਰਾ ਦਿਨ ਮੇਰਾ ਡਰਦੀ ਦੇ ਹੀ ਲੰਘ ਜਾਂਦਾ। ਤੂੰ ਕਹਿਣੀ ਐ ਵੀ ਤੇਰੇ ਸੂਟ ਪਾਏ ਨੇ, ਚੰਗਾ ਤੇਰਾ ਘਰ ਹੈ, ਚੰਗਾ ਤੁਹਾਡੇ ਕੋਲੇ ਪੈਸਾ ਹੈ, ਇਹਨਾਂ 'ਚ ਕੁਛ ਨਹੀਂ ਰੱਖਿਆ। ਜਿਹਦੇ ਜੇ ਬੰਦਾ ਤੇਰੇ ਨਾਲ ਹੈ ਉਹ ਸਭ ਤੋਂ ਵੱਡੀ ਖੁਸ਼ੀ ਹੈ। ਹੁਣ ਮੇਰਾ ਬੰਦਾ ਮੇਰੇ ਨਾਲ ਨਹੀਂ ਹੈਗਾ, ਨਾਲ ਨਹੀਂ ਖੜਦਾ, ਕਿਸੇ ਦੁੱਖ ਸੁੱਖ 'ਚ ਨਹੀਂ ਜਾਂਦਾ। ਮੇਰੇ ਦਿਲ 'ਚ ਕਿੱਡਾ ਦੁੱਖ ਹੈਗਾ, ਤੇਰੇ ਦਿਲ 'ਚ ਦੁੱਖ ਤਾਂ ਨਹੀਂ ਹੈਗਾ? ਜੇ ਤੁਹਾਨੂੰ ਕੋਈ ਟੈਨਸ਼ਨ ਹੁੰਦੀ ਆ, ਤੁਸੀਂ ਦੋਨੇ ਜੀ ਇਕੱਠੇ ਹੋ ਕੇ ਹੱਲ ਕਰ ਲੈਣੇ ਹੋ। ਇੱਥੇ ਮੈਨੂੰ ਇਕੱਲੀ ਨੂੰ ਸਾਰਾ ਦਿਨ ਉੱਤੋਂ ਉਹ ਤੰਗ ਕਰਦਾ ਹੈ। ਜਿਹੜੀਆਂ ਹੋਰ ਕੋਈ ਘਰ ਦੀਆਂ ਕੋਈ ਇੱਧਰ ਉੱਧਰ ਟੈਨਸ਼ਨਾਂ ਹੁੰਦੀਆਂ ਨੇ, ਉਹ ਅੱਡ ਹੁੰਦੀਆਂ ਨੇ, ਸਾਰਾ ਦਿਨ ਦਿਮਾਗ ਤੇ ਚੱਲਦੀਆਂ ਨੇ ਗੱਲਾਂ। ਪ੍ਰੀਤੀ, ਪਹਿਰਾਵੇ ਕਣੀ ਨਾ ਦੇਖੋ, ਮੈਂ ਨਹੀਂ ਅਮੀਰ ਹੈਗੀ, ਅਮੀਰ ਤੂੰ ਆ। ਇਹ ਬਾਅਦ ਕਦੇ ਵੀ ਪ੍ਰੀਤੀ ਇਹ ਨਾ ਸੋਚੀ ਵੀ ਮੈਂ ਅਮੀਰ ਆ, ਤੂੰ ਗਰੀਬ ਆ। ਜੇ ਤੈਨੂੰ ਕਦੇ ਐਵੇਂ ਲੱਗੇ ਨਾ ਵੀ ਮੈਂ ਗਰੀਬ ਆ, ਤਾਂ ਆਪਦੇ ਪਤੀ ਕਣੀ ਨਿਗਾਹ ਮਾਰੀ ਵੀ ਉਹ ਮੇਰੇ ਨਾਲ ਆ, ਹਰ ਵਕਤ ਤੇਰੇ ਨਾਲ ਖੜਦਾ ਹੈ।
ਹਾਂ ਪੰਮੀ, ਤੇਰੀ ਗੱਲ ਸਹੀ ਆ। ਮੈਂ ਤਾਂ ਹੁਣ ਤੱਕ ਐਂ ਸੋਚਦੀ ਰਹੀ ਵੀ ਪੈਸੇ ਨਾਲ ਹੀ ਅਮੀਰੀ ਹੁੰਦੀ ਆ, ਪਰ ਮੈਨੂੰ ਅੱਜ ਪਤਾ ਲੱਗਿਆ ਵੀ ਜੇ ਆਪਦਾ ਪਰਿਵਾਰ ਨਾਲ ਹੈ ਫਿਰ ਮੈਂ ਸਭ ਤੋਂ ਅਮੀਰ ਆ।